ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਗੁਰੂ ਸਾਹਿਬ ਜੀ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਆਪਣੀ ਰੋਟੀ ਰੋਜੀ ਵਾਸਤੇ ਸਾਰੇ ਕੰਮ ਕਰਦੇ ਹੋਏ ਉਸ ਈਸ਼ਵਰ ਦੇ ਸੱਚੇ ਨਾਮ ਦਾ, ਉਸ ਈਸ਼ਵਰ ਦੇ ਸੱਚੇ ਨਾਮ ਦਾ ਹਰ ਸਵਾਸ ਦੇ ਨਾਲ ਸਿਮਰਨ ਕਰ। ਅਸੀਂ ਅੱਗੇ ਆਪਣੇ ਗੁਰੂਆਂ ਦੇ ਵਿਚਾਰ ਸੁਣਦੇ ਹਾਂ। 540 ਅੰਗ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਹਰ ਜਪਦਿਆਂ, 540 ਅੰਗ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਚੌਥੇ ਪਾਤਸ਼ਾਹ 540 ਅੰਗ ਤੇ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਹਰੀ ਦੇ ਨਾਮ ਸਿਮਰਨ ਦੇ ਵਿੱਚ, ਹਰੀ ਦਾ ਨਾਮ ਸਿਮਰਨ ਦੇ ਵਿੱਚ ਇੱਕ ਪਲ ਦੀ ਵੀ ਦੇਰੀ ਨਾ ਕਰ। ਕਿ ਹੇ ਇਨਸਾਨ, ਤੂੰ ਹਰੀ ਦਾ ਨਾਮ ਸਿਮਰਨ ਦੇ ਵਿੱਚ ਇੱਕ ਪਲ ਦੀ ਵੀ ਦੇਰੀ ਨਾ ਕਰ। ਪਤਾ ਨਹੀਂ ਤੈਨੂੰ ਦੂਜਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਇਸ ਕਰਕੇ ਤੂੰ ਆਪਣੇ ਹਰ ਇੱਕ ਕੰਮ, ਸੰਸਾਰ ਦਾ ਹਰ ਇੱਕ ਕੰਮ ਕਰਦੇ ਹੋਏ ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰ। ਅੱਗੇ ਸਾਡੇ ਗੁਰੂ ਸਾਹਿਬ ਜੀ 253 ਅੰਗ ਤੇ ਲਿਖਦੇ ਹਨ, ਗੱਗਾ ਗੁਣ ਗੋਬਿੰਦ ਰਵੋ, ਗੱਗਾ ਗੁਣ ਗੋਬਿੰਦ ਰਵੋ, ਸਾਸ ਸਾਸ ਜਪ ਨੀਤ, ਕਹਾਂ ਬਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ। ਕਿ ਹੇ ਇਨਸਾਨ, ਤੂੰ ਹਰ ਸਵਾਸ ਦੇ ਨਾਲ ਉਸ ਈਸ਼ਵਰ ਦਾ ਜਸ ਗਾ। ਕਿ ਹੇ ਇਨਸਾਨ, ਤੂੰ ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਜਸ ਦਾ ਗਾਇਨ ਕਰ ਅਤੇ ਹਰ ਸਵਾਸ ਦੇ ਨਾਲ ਹੀ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰ। ਗੱਗਾ ਗੁਣ ਗੋਬਿੰਦ ਰਵੋ, ਸਾਸ ਸਾਸ ਜਪ ਨੀਤ, ਤੇ ਹਰ ਸਵਾਸ ਦੇ ਨਾਲ ਉਸ ਦੇ ਨਾਮ ਦਾ ਸਿਮਰਨ ਕਰ। ਕਹਾਂ ਬਸਾਸਾ ਦੇਹ ਕਾ, ਤੇਰੀ ਇਸ ਦੇਹ ਦਾ ਇੱਕ ਪਲ ਦਾ ਵੀ ਕੋਈ ਭਰੋਸਾ ਨਹੀਂ ਕਿ ਤੈਨੂੰ ਦੂਜਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਕਹਾਂ ਬਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ। ਇਸ ਦਾ ਇੱਕ ਪਲ ਦਾ ਵੀ ਭਰੋਸਾ ਨਹੀਂ ਹੈ ਕਿ ਸਾਨੂੰ ਦੂਜਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਨਹੀਂ ਜੋਬਨ ਨਹੀਂ ਬਾਰਕ ਨਹੀਂ ਜੋਬਣੇ, ਨਹੀਂ ਬਿਰਧੀ ਕੁਛ ਫੰਦ, ਨਹਿ ਬਾਰਕ ਨਹਿ ਜੋਬਨੇ ਨਹਿ ਬਿਰਧੀ ਕੁਛ ਬੰਦ, ਉਹ ਵੇਲਾ ਨਹੀਂ ਬੁੱਝਗੇ ਜੋ ਆਏ ਪੜੇ ਜਮ ਫੰਦ। ਨਹਿ ਬਾਰਕ ਨਹਿ ਜੋਬਨੇ ਨਹਿ ਬਿਰਧੀ ਕੁਛ ਫੰਦ, ਉਹ ਬੇੜਾ ਨਹੀਂ ਬੁੱਝਗੇ, ਉਹ ਬੇਰਾ ਨਹੀਂ ਬੁੱਝਗੇ ਜੋ ਆਏ ਪੜੇ ਜਮ ਫੰਦ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਵੇਲੇ ਦਾ ਕੋਈ ਪਤਾ ਨਹੀਂ, ਉਸ ਵੇਲੇ ਦਾ ਕੋਈ ਪਤਾ ਨਹੀਂ ਕਿ ਕਦੋਂ ਆ ਕੇ ਤੈਨੂੰ ਉਸ ਕਾਲ ਨੇ, ਜਮਾਂ ਨੇ ਆ ਕੇ ਲੈ ਜਾਣਾ ਹੈ। ਉਹਨਾਂ ਨੇ ਨਾ ਤੇਰੀ ਜਵਾਨੀ ਵੇਖਣੀ ਹੈ, ਨਾ ਤੇਰੀ ਬਾਲਕ ਉਮਰ ਵੇਖਣੀ ਹੈ ਤੇ ਨਾ ਹੀ ਤੇਰੀ ਬਿਰਧ ਅਵਸਥਾ ਵੇਖਣੀ ਹੈ। ਨਹਿ ਬਾਰਕ ਨਹਿ ਜੋਬਨੇ, ਉਹਨਾਂ ਜਮਾਂ ਨੇ ਨਾ ਤੇਰੀ ਬਾਲਕ ਅਵਸਥਾ, ਨਾ ਤੇਰੀ ਜਵਾਨੀ ਤੇ ਨਾ ਤੇਰੀ ਬਿਰਧ ਅਵਸਥਾ ਵੇਖਣੀ ਹੈ। ਭਾਵ ਕਿਸੇ ਵੀ ਉਮਰ ਦੇ ਵਿੱਚ ਉਹਨਾਂ ਜਮਾਂ ਨੇ ਤੈਨੂੰ ਇੱਥੋਂ ਘਸੀਟ ਕੇ 84 ਲੱਖ ਜੂਨਾਂ ਦੇ ਵਿੱਚ ਸੁੱਟ ਦੇਣਾ ਹੈ। ਨਹਿ ਬਾਰਕ ਨਹਿ ਜੋਬਨੇ ਨਹਿ ਬਿਰਧੀ ਕੁਛ ਫੰਦ, ਉਹ ਬੇਰਾ, ਭਾਵ ਉਹ ਵੇਲੇ ਦਾ ਕੋਈ ਪਤਾ ਨਹੀਂ, ਉਹ ਬੇਰਾ ਨਹੀਂ ਬੁੱਝਗੇ ਜੋ ਆਏ ਪਰੇ ਜਮ ਫੰਦ। ਜਦੋਂ ਜਮਾਂ ਨੇ ਆ ਕੇ ਤੈਨੂੰ ਇੱਥੋਂ ਘੜੀਸ ਕੇ ਲੈ ਜਾਣਾ ਹੈ ਤੇ ਤੈਨੂੰ 84 ਲੱਖ ਜੂਨਾਂ ਦੇ ਵਿੱਚ ਸੁੱਟ ਦੇਣਾ ਹੈ। ਅੱਗੇ ਸਾਡੇ ਗੁਰੂ ਸਾਹਿਬ 726 ਅੰਗ ਤੇ ਲਿਖਦੇ ਹਨ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹੋਏ, ਹੇ ਇਨਸਾਨ, ਤੇਰੇ ਕੋਲ ਹੁਣ ਸਮਾਂ ਹੈ, ਤੇਰੇ ਕੋਲ ਹੁਣ ਸਮਾਂ ਹੈ। ਜੇਕਰ ਤੂੰ ਈਸ਼ਵਰ ਦੇ ਨਾਮ ਦਾ ਸਿਮਰਨ ਕਰਨਾ ਹੈ ਤਾਂ ਤੇਰੇ ਕੋਲ ਹੁਣ ਸਮਾਂ ਹੈ, ਹੁਣ ਤੂੰ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ ਲੈ। ਛਿਨ ਛਿਨ ਅਉਧ ਵਿਹਾਤ ਹੈ, ਫੂਟੇ ਘਟ ਜਿਉ ਜਿਉ ਪਾਣੀ। ਤੇਰੀ ਇੱਕ ਛਿਨ ਛਿਨ ਕਰਕੇ, ਪਲ ਪਲ ਕਰਕੇ, ਇੱਕ ਇੱਕ ਸਵਾਸ ਦੇ ਨਾਲ ਤੇਰੀ ਉਮਰ ਘਟਦੀ ਜਾ ਰਹੀ ਹੈ, ਜਿਵੇਂ ਕਿਸੇ ਟੁੱਟੇ ਹੋਏ ਘੜੇ ਦੇ ਵਿੱਚੋਂ ਪਾਣੀ ਰਿਸਦਾ ਰਹਿੰਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਕਹਾਂ ਭਰੋਸਾ ਦੇਹ ਕਾ, ਕਹਾਂ ਭਰੋਸਾ ਦੇਹ ਕਾ ਬਿਨਸ ਜਾਏ ਛਿਨ ਮਾਹੇ। ਕਿ ਇਸ ਸਾਡੇ ਮਨੁੱਖਾ ਸਰੀਰ ਦਾ ਇੱਕ ਪਲ ਦਾ ਵੀ, ਇੱਕ ਪਲ ਦਾ ਵੀ ਭਰੋਸਾ ਨਹੀਂ ਕਿ ਇਸ ਨੇ ਕਦੋਂ ਖਤਮ ਹੋ ਜਾਣਾ ਹੈ। ਕਹਾਂ ਭਰੋਸਾ ਦੇਹ ਕਾ ਬਿਨਸ ਜਾਏ ਛਿਨ ਮਾਹੇ, ਕਿ ਸਾਡੇ ਸਰੀਰ ਦਾ ਕੋਈ ਭਰੋਸਾ ਨਹੀਂ ਕਿ ਇਸ ਨੇ ਕਦੋਂ ਇੱਕ ਛਿਣ ਦੇ ਵਿੱਚ ਹੀ, ਇਸ ਨੇ ਕਦੋਂ ਇੱਕ ਛਿਣ ਦੇ ਵਿੱਚ ਹੀ ਖਤਮ ਹੋ ਜਾਣਾ ਹੈ। ਸਵਾਸ ਸਵਾਸ ਸਿਮਰਨ ਕਰੋ ਔਰ ਯਤਨ ਕੁਛ ਨਾਹੀ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸੰਸਾਰ ਦੇ ਸਾਰੇ ਕੰਮ ਕਰਦੇ ਹੋਏ ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰੋ। ਅੱਗੇ ਸੰਤ ਕਬੀਰ ਜੀ ਆਪਣੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਹਨ, ਟਾਲੇ ਟੋਲੇ ਦਿਨ ਗਿਆ ਵਿਆਜ ਵਢੰਤਾ ਜਾਏ।
ਟਾਲੇ ਟੋਲੇ ਦਿਨ ਗਿਆ ਵਿਆਜ ਵਢੰਤਾ ਜਾਏ। ਸੰਤ ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੇਰਾ ਸਾਰਾ ਦਿਨ ਤੇ ਰਾਤ ਟਾਲ ਮਟੋਲ ਕਰਦਿਆਂ ਹੀ ਬੀਤ ਗਿਆ ਹੈ। ਤੇਰਾ ਸਾਰਾ ਦਿਨ ਅਤੇ ਰਾਤ ਟਾਲ ਮਟੋਲ ਕਰਦਿਆਂ ਹੀ ਨਿੱਕੇ ਮੋਟੇ ਕੰਮਾਂ ਦੇ ਵਿੱਚ ਹੀ ਬੀਤ ਗਿਆ ਹੈ। ਤੂੰ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕੀਤਾ ਹੀ ਨਹੀਂ ਹੈ। ਟਾਲੇ ਟੋਲੇ ਦਿਨ ਗਿਆ ਵਿਆਜ ਵਢੰਤਾ ਜਾਏ, ਤੇ ਤੇਰੇ ਸਿਰ ਦੇ ਉੱਤੇ ਉਸ ਈਸ਼ਵਰ ਦੇ ਸਿਮਰਨ ਤੋਂ ਬਿਨਾਂ ਕਰਮਾਂ ਦਾ ਭਾਰ ਵੱਧਦਾ ਹੀ ਜਾ ਰਿਹਾ ਹੈ। ਵਿਆਜ ਵਢੰਤਾ ਜਾਏ, ਵਿਆਜ ਵਢੰਤਾ ਜਾਏ ਤੋਂ ਭਾਵ ਕਿ ਤੇਰੇ ਸਿਰ ਦੇ ਉੱਤੇ ਉਸ ਈਸ਼ਵਰ ਦੇ ਸਿਮਰਨ ਤੋਂ ਬਿਨਾਂ ਕਰਮਾਂ ਦਾ ਭਾਰ ਵੱਧਦਾ ਜਾ ਰਿਹਾ ਹੈ। ਨਾ ਹਰ ਭਜਿਓ, ਨਾ ਤੂੰ ਈਸ਼ਵਰ ਦੇ ਨਾਮ ਦਾ ਸਿਮਰਨ ਕੀਤਾ ਹੈ, ਨਾ ਖਤ ਫਟਿਓ, ਤੇ ਨਾ ਹੀ ਤੇਰੇ ਕਰਮਾਂ ਦਾ ਕੋਈ ਲੇਖਾ ਫਟਿਆ ਹੈ। ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚਿਓ ਆਏ। ਤੇ ਤੇਰੇ ਸਿਰ ਦੇ ਉੱਤੇ ਉਹ ਕਾਲ ਨੇ ਇੱਕ ਦਿਨ ਆ ਕੇ ਖਲੋ ਜਾਣਾ ਹੈ ਤੇ ਤੈਨੂੰ ਪਕੜ ਕੇ ਇੱਥੋਂ 84 ਲੱਖ ਜੂਨਾਂ ਦੇ ਵਿੱਚ ਸੁੱਟ ਦੇਣਾ ਹੈ। ਨਾ ਹਰ ਭਜਿਓ, ਨਾ ਤੂੰ ਈਸ਼ਵਰ ਦੇ ਨਾਮ ਦਾ ਸਿਮਰਨ ਕੀਤਾ ਹੈ, ਨਾ ਹੀ ਤੇਰੇ ਕਰਮਾਂ ਦਾ ਕੋਈ ਲੇਖਾ ਫਟਿਆ ਹੈ। ਕਾਲ ਪਹੁੰਚਿਓ ਆਏ, ਤੇ ਤੇਰੇ ਸਿਰ ਦੇ ਉੱਤੇ ਇੱਕ ਇੱਕ ਸਵਾਸ ਤੇਰਾ ਘਟਣ ਦੇ ਨਾਲ ਤੇਰੇ ਸਿਰ ਦੇ ਉੱਤੇ ਉਸ ਕਾਲ ਨੇ ਆ ਕੇ ਖਲੋ ਜਾਣਾ ਹੈ ਤੇ ਤੈਨੂੰ ਪਕੜ ਕੇ 84 ਲੱਖ ਜੂਨੀਆਂ, 84 ਲੱਖ ਗੰਦੀਆਂ ਜੂਨਾਂ ਦੇ ਵਿੱਚ ਸੁੱਟ ਦੇਣਾ ਹੈ। ਅੱਗੇ ਸੰਤ ਕਬੀਰ ਜੀ ਹੋਰ ਲਿਖਦੇ ਹਨ। ਸੰਤ ਕਬੀਰ ਜੀ 1371 ਅੰਗ ਤੇ ਹੋਰ ਲਿਖਦੇ ਹਨ, ਕਬੀਰ ਕਾਲ ਕਰੰਤਾ ਅਬ ਕਰ, ਅਬ ਕਰਤਾ ਸੋਏ ਤਾਲ। ਕਬੀਰ ਕਾਲ ਕਰੰਤਾ ਅਬ ਕਰ, ਅਬ ਕਰਤਾ ਸੋਏ ਤਾਲ। ਸੰਤ ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਜੋ ਈਸ਼ਵਰ ਦੇ ਨਾਮ ਨੂੰ, ਜਿਸ ਈਸ਼ਵਰ ਦੇ ਨਾਮ ਨੂੰ ਤੂੰ ਕੱਲ੍ਹ ਤੇ ਛੱਡ ਰਿਹਾ ਹੈ, ਜਿਸ ਈਸ਼ਵਰ ਦੇ ਸਿਮਰਨ ਨੂੰ ਤੂੰ ਕੱਲ੍ਹ ਦੇ ਉੱਤੇ ਛੱਡ ਰਿਹਾ ਹੈ, ਉਸ ਨੂੰ ਤੂੰ ਅੱਜ ਕਰ, ਉਸ ਨੂੰ ਤੂੰ ਅੱਜ ਕਰ, ਤੇ ਜਿਸ ਨੂੰ ਤੂੰ ਅੱਜ ਦੇ ਉੱਤੇ ਕਹਿ ਰਿਹਾ ਹੈ, ਉਸ ਨੂੰ ਤੂੰ ਹੁਣੇ ਕਰ, ਉਸ ਨੂੰ ਤੂੰ ਹੁਣੇ ਕਰ। ਕਬੀਰ ਕੱਲ ਕਰੰਤਾ ਆਜ ਕਰ, ਅਬ ਕਰਤਾ ਸੋਏ ਤਾਲ, ਪਾਛੇ ਕਛੂ ਨਾ ਹੋਵੇਗਾ, ਪਾਛੇ ਕਛੂ ਨਾ ਹੋਵੇਗਾ, ਜਬ ਸਿਰ ਪਰ ਆਵੇ ਕਾਲ। ਜਦੋਂ ਤੇਰੇ ਸਿਰ ਦੇ ਉੱਤੇ ਕਾਲ ਆ ਕੇ ਖਲੋ ਗਿਆ, ਭਾਵ ਤੈਨੂੰ ਕਾਲ, ਭਾਵ ਤੈਨੂੰ ਜਮਦੂਤ ਆ ਕੇ ਲੈਣ ਵਾਸਤੇ ਆ ਗਏ, ਫਿਰ ਤੂੰ ਉਸ ਸਮੇਂ ਕੀ ਕਰੇਂਗਾ? ਪਾਛੇ ਕਛੂ ਨਾ ਹੋਵੇਗਾ, ਜਬ ਸਿਰ ਪਰ ਆਵੇ ਕਾਲ। ਅੱਗੇ ਸਾਡੇ ਗੁਰੂ ਸਾਹਿਬ ਜੀ ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਚਿੰਤਾ ਕਰੋ ਸਤ ਨਾਮ ਕੀ। ਸੰਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਸੰਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਸਾਨੂੰ ਹੋਰ ਸਮਝਾਉਂਦੇ ਹਨ, ਚਿੰਤਾ ਕਰੋ ਸਤ ਨਾਮ ਕੀ, ਅਵਰ ਕਿਆ ਚਿਤਵੇ ਦਾਸ। ਕਿ ਹੇ ਇਨਸਾਨ, ਜੇ ਤੂੰ ਕੋਈ ਚਿੰਤਾ ਕਰਨੀ ਹੈ ਤਾਂ ਸੱਚੇ ਨਾਮ ਦੀ ਚਿੰਤਾ ਕਰ, ਤੂੰ ਹੋਰ ਸਾਰੀਆਂ ਚਿੰਤਾਵਾਂ ਨੂੰ ਛੱਡ ਦੇ। ਐਵੇਂ ਤੂੰ ਫੋਕੀਆਂ ਚਿੰਤਾਵਾਂ ਦੇ ਵਿੱਚ ਦਿਨ ਰਾਤ ਪਿਆ ਰਹਿੰਦਾ ਹੈ, ਐਵੇਂ ਤੂੰ ਫੋਕੀਆਂ ਚਿੰਤਾਵਾਂ ਦੇ ਵਿੱਚ ਹੀ ਦਿਨ ਰਾਤ ਫਸਿਆ ਰਹਿੰਦਾ ਹੈ। ਚਿੰਤਾ ਕਰੋ ਸਤਨਾਮ ਕੀ, ਅਵਰ ਕਿਆ ਚਿਤਵੇ ਦਾਸ। ਕਿ ਹੇ ਇਨਸਾਨ, ਜੇ ਤੂੰ ਚਿੰਤਾ ਕਰਨੀ ਹੈ ਤਾਂ ਸੱਚੇ ਨਾਮ ਦੀ ਚਿੰਤਾ ਕਰ, ਸੱਚੇ ਨਾਮ ਦਾ ਸਿਮਰਨ ਕਰ। ਜੋ ਕੁਛ ਸਿਮਰੇ ਨਾਮ ਬਿਨ, ਸੋਈ ਕਾਲ ਕੀ ਫਾਸ। ਜੋ ਈਸ਼ਵਰ ਦੇ ਸੱਚੇ ਨਾਮ ਦੇ ਤੋਂ ਬਿਨਾਂ ਤੂੰ ਸਾਰਾ ਦਿਨ ਸਿਮਰਦਾ ਰਹਿੰਦਾ ਹੈ, ਜੋ ਤੂੰ ਈਸ਼ਵਰ ਦੇ ਸੱਚੇ ਨਾਮ ਤੋਂ ਬਿਨਾਂ ਸਾਰਾ ਦਿਨ ਸਿਮਰਦਾ ਰਹਿੰਦਾ ਹੈ, ਚਿੰਤਾ ਕਰਦਾ ਰਹਿੰਦਾ ਹੈ, ਇਸ ਦੇ ਨਾਲ ਤੈਨੂੰ ਕਾਲ ਦੀ ਫਾਂਸੀ, ਇਸ ਦੇ ਨਾਲ ਤੇਰੇ ਗਲ ਦੇ ਵਿੱਚ ਉਸ ਕਾਲ ਦੀ ਫਾਂਸੀ ਪੈ ਜਾਣੀ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਅੱਗੇ ਨੌਵੇਂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, 1426 ਅੰਗ ਤੇ ਸਾਨੂੰ ਨੌਵੇਂ ਪਾਤਸ਼ਾਹ ਜੀ ਸਮਝਾਉਂਦੇ ਹਨ, ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਹੀਂ। ਅਸੀਂ ਸਾਰੇ ਸੰਸਾਰ ਨੂੰ ਹੀ ਦੇਖ ਲਿਆ ਹੈ। ਕਿ ਅਸੀਂ ਨੌਵੇਂ ਪਾਤਸ਼ਾਹ ਜੀ 1426 ਅੰਗ ਤੇ ਸਾਨੂੰ ਸਮਝਾਉਂਦੇ ਹਨ ਕਿ ਅਸੀਂ ਸਾਰੇ ਸੰਸਾਰ ਨੂੰ ਹੀ ਦੇਖ ਲਿਆ ਹੈ, ਇੱਥੇ ਕੋਈ ਵੀ ਕਿਸੇ ਦਾ ਨਹੀਂ ਹੈ। ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਹੀਂ, ਨਾਨਕ ਥਿਰ ਹਰ ਭਗਤ ਹੈ ਤੈ ਰਾਖੋ ਮਨ ਮਾਹੀ। ਨੌਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਈਸ਼ਵਰ ਦੀ ਭਗਤੀ ਹੈ, ਉਹ ਹੀ ਤੇਰੇ ਨਾਲ ਜਾਣ ਵਾਲੀ ਹੈ। ਉਸ ਨੂੰ ਤੂੰ ਹਰ ਹਰ ਵਕਤ ਮਨ ਦੇ ਵਿੱਚ ਰੱਖ, ਭਾਵ ਹਰ ਸਮੇਂ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰ। ਅੱਗੇ ਸਾਡੇ ਗੁਰੂ ਸਾਹਿਬ 651 ਅੰਗ ਤੇ ਲਿਖਦੇ ਹਨ, ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਵਿਖ ਕਾਟੇ ਇੱਕ ਪਲ ਕਾ। ਸਾਨੂੰ ਗੁਰੂ ਸਾਹਿਬ ਸਮਝਾਉਂਦੇ ਹਨ ਕਿ ਹੇ ਇਨਸਾਨ, ਉਸ ਹਰੀ ਦੇ ਨਾਮ ਦਾ ਦਿਨ ਰਾਤ ਆਪਣੇ ਸੰਸਾਰ ਦੇ ਸਾਰੇ ਕੰਮ ਕਰਦੇ ਹੋਏ ਦਿਨ ਰਾਤੀ ਹੀ ਉਸ ਹਰੀ ਦੇ ਨਾਮ ਦਾ ਸਿਮਰਨ ਕਰ। ਸਭ ਕਿਲਵਿਖ ਕਾਟੇ ਇੱਕ ਪਲ ਕਾ। ਹਰੀ ਦੇ ਨਾਮ ਦੇ ਸਿਮਰਨ ਦੇ ਨਾਲ ਹੀ ਤੇਰੇ ਜਨਮਾਂ ਜਨਮਾਂ ਦੇ ਦੁੱਖ ਕੱਟੇ ਜਾਣਗੇ। ਅੱਗੇ 386 ਅੰਗ ਤੇ ਪੰਜਵੇਂ ਪਾਤਸ਼ਾਹ ਲਿਖਦੇ ਹਨ, ਊਠਤ ਬੈਠਤ ਸੋਵਤ ਧਿਆਈਏ, ਮਾਰਗ ਚੱਲਦਿਆਂ ਹਰੇ ਹਰ ਗਾਈਏ। ਤੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਉੱਠਦੇ, ਬਹਿੰਦੇ, ਸੌਂਦੇ, ਖਾਂਦੇ, ਪੀਂਦੇ ਅਤੇ ਰਸਤੇ ਦੇ ਉੱਤੇ ਚੱਲਦੇ ਹੋਏ ਵੀ ਉਸ ਈਸ਼ਵਰ ਦੇ ਸੱਚੇ ਨਾਮ ਦਾ ਹਰ ਸਮੇਂ ਸਿਮਰਨ ਕਰਦੇ ਰਹੀਏ। ਇਸ ਦੇ ਨਾਲ ਹੀ ਸਾਡਾ ਜੀਵਨ ਸਫਲ ਹੋਣਾ ਹੈ। ਅੱਗੇ ਸੰਤ ਕਬੀਰ ਜੀ ਸਾਨੂੰ ਹੋਰ ਸਮਝਾਉਂਦੇ ਹਨ, ਕਹਤਾ ਹੂੰ ਕੋ ਜਾਤ ਹੂੰ ਕਹੂੰ ਬਜਾਏ ਢੋਲ, ਕਹਤਾ ਹੂੰ ਕਹੇ ਜਾਤ ਹੂੰ, ਕਹੂੰ ਵਜਾਏ ਢੋਲ, ਕਿ ਮੈਂ ਢੋਲ ਵਜਾ ਵਜਾ ਕੇ ਆਪ ਨੂੰ ਕਹਿ ਰਿਹਾ ਹਾਂ। ਸੰਤ ਕਬੀਰ ਜੀ ਕਹਿੰਦੇ ਹਨ ਕਿ ਮੈਂ ਆਪ ਨੂੰ ਢੋਲ ਵਜਾ ਵਜਾ ਕੇ ਕਹਿ ਰਿਹਾ ਹਾਂ, ਕਹੂੰ ਵਜਾਏ ਢੋਲ, ਸਵਾਸਾ ਖਾਲੀ ਜਾਤ ਹੈ, ਤੀਨ ਲੋਕ ਕਾ ਮੋਲ, ਕਿ ਇਹ ਜੋ ਸਾਡਾ ਇੱਕ ਸਵਾਸ ਹੈ, ਇਹ ਸਾਨੂੰ ਤਿੰਨਾਂ ਲੋਕਾਂ ਦਾ ਮੁੱਲ ਦੇ ਕੇ ਵੀ ਦੁਬਾਰਾ ਨਹੀਂ ਮਿਲਣਾ ਹੈ। ਇਸ ਕਰਕੇ ਸੰਤ ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰ। ਅੱਗੇ 730 ਅੰਗ ਤੇ ਗੁਰੂ ਸਾਹਿਬ ਲਿਖਦੇ ਹਨ, ਜੋ ਦਮ ਚਿੱਤ ਨ ਆਵੀ ਸੋ ਦਮ ਬਿਰਥਾ ਜਾਏ, ਕਿ ਜਿਸ ਦਮ ਦੇ ਵਿੱਚ, ਜਿਸ ਸਵਾਸ ਦੇ ਨਾਲ ਅਸੀਂ ਈਸ਼ਵਰ ਦੇ ਨਾਮ ਦਾ ਸਿਮਰਨ ਨਹੀਂ ਕਰਦੇ, ਉਹ ਸਾਡਾ ਉਹ ਸਵਾਸ ਬੇਅਰਥ ਹੀ ਚਲਾ ਜਾਂਦਾ ਹੈ। ਸਾਡਾ ਉਹ ਸਵਾਸ ਬਿਲਕੁਲ ਹੀ ਬੇਅਰਥ ਚਲਾ ਜਾਂਦਾ ਹੈ। ਜੋ ਦਮ ਚਿੱਤ ਨ ਆਵੀ ਸੋ ਦਮ ਬਿਰਥਾ ਜਾਏ। ਅੱਗੇ ਸਾਡੇ ਗੁਰੂ ਸਾਹਿਬ ਜੀ 49 ਅੰਗ ਤੇ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਮੇਰੇ ਮਨ ਸਾਚਾ ਸੇਵ, ਮੇਰੇ ਮਨ ਸਾਚਾ ਸੇਵ ਜਿਚਰ ਸਾਸ, ਕਿ ਹੇ ਮੇਰੇ ਮਨਾ, ਤੂੰ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਕਿ ਹੇ ਮਨਾ, ਜਿੰਨੀ ਦੇਰ ਵੀ ਤੇਰੇ ਸਰੀਰ ਦੇ ਵਿੱਚ ਸਾਹ ਚੱਲਦੇ ਹਨ, ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰ। ਮੇਰੇ ਮਨ ਸਾਚਾ ਸੇਵ ਜਿਚਰ ਸਾਚ, ਬਿਨ ਸਾਚੇ ਸਭ ਕੂੜ ਹੈ, ਅੰਤੇ ਹੋਏ ਵਿਨਾਸ਼। ਉਸ ਸੱਚੇ ਨਾਮ ਤੋਂ ਬਿਨਾਂ ਸਭ ਕੁਝ ਹੀ, ਗੁਰੂ ਨਾਨਕ ਦੇਵ ਜੀ 49 ਅੰਗ ਤੇ ਲਿਖਦੇ ਹਨ ਕਿ ਉਸ ਸੱਚੇ ਨਾਮ ਤੋਂ ਬਿਨਾਂ ਸਭ ਕੁਝ ਹੀ ਕੂੜ ਹੈ ਤੇ ਸਭ ਕੁਝ ਹੀ ਵਿਨਾਸ਼ ਹੋਣ ਵਾਲਾ ਹੈ, ਖਤਮ ਹੋ ਜਾਣ ਵਾਲਾ ਹੈ। ਮੇਰੇ ਮਨ ਸਾਚਾ ਸੇਵ ਜਿਚਰ ਸਾਸ, ਜਿੰਨੀ ਦੇਰ ਤੱਕ ਵੀ ਤੇਰੇ ਹਿਰਦੇ ਦੇ ਵਿੱਚ ਸਵਾਸ ਚੱਲਦੇ ਹਨ, ਹਰ ਸਵਾਸ ਦੇ ਨਾਲ ਹਰ ਕੰਮ ਕਰਦੇ ਹੋਏ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ 979 ਅੰਗ ਤੇ, ਸਾਡੇ ਗੁਰੂ ਸਾਹਿਬ ਜੀ 979 ਅੰਗ ਤੇ ਲਿਖਦੇ ਹਨ, ਜਾਪ ਤਾਪ ਕੋਟ ਲੱਖ ਪੂਜਾ, ਜਾਪ ਤਾਪ ਕੋਟ ਲੱਖ ਪੂਜਾ, ਹਰ ਸਿਮਰਨ ਤੁਲ ਨ ਲੈਣ। ਕਿ ਅਸੀਂ ਅਨੇਕਾਂ ਤਰ੍ਹਾਂ ਦੇ ਜਾਪ ਕਰਨੇ, ਤਾਪ ਕਰਨੇ ਤੇ ਪੂਜਾ ਕਰਨੀ, ਇਹਨਾਂ ਵਿੱਚੋਂ ਕੋਈ ਵੀ ਹਰੀ ਦੇ ਸਿਮਰਨ ਦੇ ਨਾਮ ਦੇ ਬਰਾਬਰ ਨਹੀਂ ਹੈ। ਇਹਨਾਂ ਵਿੱਚੋਂ ਕੋਈ ਵੀ ਹਰੀ ਦੇ ਨਾਮ ਸਿਮਰਨ ਦੇ ਬਰਾਬਰ ਨਹੀਂ ਹੈ। ਜਾਪ ਤਾਪ ਕੋਟ ਲੱਖ ਪੂਜਾ, ਹਰ ਸਿਮਰਨ ਤੁਲ ਨ ਲੈਣ। ਅੱਗੇ 104 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਪੁੰਨ ਦਾਨ ਜਪ ਤਪ ਜੇਤੇ, ਪੁੰਨ ਦਾਨ ਜਪ ਤਪ ਜੇਤੇ, ਸਭ ਉੱਪਰ ਨਾਮ। ਕਿ ਅਸੀਂ ਜਿੰਨੇ ਵੀ ਤਰ੍ਹਾਂ ਦੇ ਪੁੰਨ ਦਾਨ ਜਪ ਤਪ ਆਦਿ ਕਰਦੇ ਹਾਂ, ਇਹਨਾਂ ਸਭ ਤੋਂ ਉੱਪਰ ਇਨ੍ਹਾਂ ਸਭ ਤੋਂ ਉੱਪਰ ਉਹ ਹਰੀ ਦੇ ਨਾਮ ਦਾ ਸਿਮਰਨ ਹੀ ਹੈ। ਇਨ੍ਹਾਂ ਸਭ ਤੋਂ ਉੱਪਰ ਉਸ ਹਰੀ ਦੇ ਨਾਮ ਦਾ ਸਿਮਰਨ ਹੀ ਹੈ। ਇਸ ਕਰਕੇ ਹੇ ਇਨਸਾਨ, ਤੂੰ ਉਸ ਹਰੀ ਦੇ ਨਾਮ ਦਾ ਸਿਮਰਨ ਕਰ। ਹਰ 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 ਰਸਨਾ ਜੋ ਜਪੇ ਤਿਸ ਪੂਰਨ ਹੋਵੇ ਕਾਮ। ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਹਰ ਹਰ ਰਸਨਾ ਜੋ ਜਪੇ ਤਿਸ ਪੂਰਨ ਹੋਵੇ ਕਾਮ। ਅੱਗੇ ਸਾਡੇ ਗੁਰੂ ਸਾਹਿਬ ਜੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਲਿਖਦੇ ਹਨ, ਬਹੁ ਸ਼ਾਸਤਰ ਬਹੁ ਸਿਮਰਤੀਆਂ ਪੇਖੇ ਸਰਬ ਸਰਬ ਢੰਢੋਲ। ਪੰਜਵੇਂ ਪਾਤਸ਼ਾਹ ਜੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਲਿਖਦੇ ਹਨ ਕਿ ਅਸੀਂ ਸਾਰੇ ਹੀ ਸ਼ਾਸਤਰਾਂ ਨੂੰ ਚੰਗੀ ਤਰ੍ਹਾਂ ਵਿਚਾਰ ਵਿਚਾਰ ਕੇ ਪੜ੍ਹ ਪੜ੍ਹ ਕੇ ਵੇਖ ਲਿਆ ਹੈ। ਅਸੀਂ ਸਾਰੇ ਹੀ ਸ਼ਾਸਤਰਾਂ ਨੂੰ ਚੰਗੀ ਤਰ੍ਹਾਂ ਵਿਚਾਰ ਵਿਚਾਰ ਕੇ ਪੜ੍ਹ ਪੜ੍ਹ ਕੇ ਵੇਖ ਲਿਆ ਹੈ। ਬਹੁ ਸ਼ਾਸਤਰ ਬਹੁ ਸਿਮਰਤੀਆਂ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਇਹਨਾਂ ਦੇ ਵਿੱਚੋਂ ਕੋਈ ਵੀ ਹਰੀ ਦੇ ਨਾਮ ਦੇ ਬਰਾਬਰ ਨਹੀਂ ਹੈ। ਇਹਨਾਂ ਵਿੱਚੋਂ ਕੋਈ ਵੀ ਹਰੀ ਦੇ ਨਾਮ ਦੇ ਬਰਾਬਰ, ਇਹਨਾਂ ਵਿੱਚੋਂ ਕੋਈ ਵੀ ਹਰੀ ਦੇ ਨਾਮ ਦੇ ਬਰਾਬਰ ਨਹੀਂ ਹੈ। ਭਾਵ ਹਰੀ ਦੇ ਨਾਮ ਦਾ ਸਿਮਰਨ ਕਰਨਾ ਹੀ ਸਭ ਤੋਂ ਉੱਚਾ ਹੈ। ਅੱਗੇ 213 ਅੰਕ ਤੇ ਗੁਰੂ ਸਾਹਿਬ ਜੀ ਸਮਝਾਉਂਦੇ ਹਨ, ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਕਿ ਹੇ ਇਨਸਾਨ, ਤੂੰ ਜਿੰਨੇ ਵੀ ਦਿਨ ਰਾਤ ਦੇ ਵਿੱਚ ਜਿੰਨੇ ਵੀ ਸਵਾਸ ਲੈਂਦਾ ਹੈ, ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਨਾਮ ਦਾ ਗੁਣਗਾਨ ਕਰ। ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਨਾਮ ਦਾ ਤੇ ਉਸ ਈਸ਼ਵਰ ਦਾ ਗੁਣਗਾਨ ਕਰ। ਜੋ ਹੋਏ ਦਿਆਲ ਸਤਿਗੁਰ ਆਪਣਾ ਤਾਂ ਇਹ ਮਤ ਬੁੱਧ ਪਾਈਏ। ਜੇਕਰ ਤੇਰੇ ਉੱਤੇ ਕੋਈ ਇੱਕ ਪੂਰਾ ਸਤਿਗੁਰੂ ਦਿਆਲ ਹੋ ਜਾਵੇ, ਜੇਕਰ ਤੇਰੇ ਉੱਤੇ ਇੱਕ ਪੂਰਾ ਸਤਿਗੁਰੂ ਦਿਆਲ ਹੋ ਜਾਵੇ, ਤਾਂ ਇਹ ਨਾਮ ਜਪਣ ਦੀ ਜੁਗਤੀ ਤੈਨੂੰ ਉਸ ਤੋਂ ਹੀ ਮਿਲੇਗੀ। ਜੋ ਹੋਏ ਦਿਆਲ ਸਤਿਗੁਰ ਆਪਣਾ ਤਾਂ ਇਹ ਮਤ ਬੁੱਧ ਪਾਈਏ। ਕਿ ਹੇ ਇਨਸਾਨ, ਜੇਕਰ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਪੂਰਾ ਸਤਿਗੁਰੂ ਆ ਜਾਵੇ, ਤੇਰੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਕੋਈ ਪੂਰਾ ਸਤਿਗੁਰੂ ਆ ਜਾਵੇ, ਤੈਨੂੰ ਇਹ ਨਾਮ ਜਪਣ ਦੀ ਜੁਗਤੀ, ਇਹ ਮੱਤ ਤੇ ਬੁੱਧ ਉਸ ਤੋਂ ਹੀ ਪ੍ਰਾਪਤ ਹੋਵੇਗੀ।
ਅੱਗੇ ਗੁਰੂ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਗੁਰੂ ਸਾਹਿਬ ਹੋਰ ਲਿਖਦੇ ਹਨ, ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੇ ਧਿਆਏ ਸਾਸ ਗਰਾਸ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੇ ਧਿਆਏ ਸਾਸ ਗਰਾਸ। ਕਿ ਉਸ ਈਸ਼ਵਰ ਦੀ ਜਿਸ ਨੇ ਸਾਨੂੰ ਇਹ ਮਨੁੱਖਾ ਤਨ ਦਿੱਤਾ ਹੈ, ਉਸ ਦੀ ਦਿਨ ਰਾਤ ਹੀ ਵਡਿਆਈ ਕਰੋ, ਉਸ ਦਾ ਜਸ ਗਾਓ ਤੇ ਉਸ ਨੂੰ ਹਰ ਸਵਾਸ ਦੇ ਨਾਲ ਉਸ ਦੇ ਸੱਚੇ ਨਾਮ ਦਾ ਸਿਮਰਨ ਕਰੋ। ਤਿਸੇ ਧਿਆਏ ਸਾਸ ਗਰਾਸ। ਅੱਗੇ ਸਾਡੇ ਗੁਰੂ ਸਾਹਿਬ ਜੀ 734 ਅੰਗ ਤੇ ਲਿਖਦੇ ਹਨ, ਜਿੱਥੇ ਹਰ ਅਰਾਧੀਏ ਤਿੱਥੇ ਹਰ ਮਿੱਤ ਸਹਾਈ। ਕਿ ਜਿੱਥੇ ਵੀ ਅਸੀਂ ਹਰੀ ਦੇ ਨਾਮ ਦਾ ਸਿਮਰਨ ਕਰਦੇ ਹਾਂ, ਉਸ ਨੂੰ ਯਾਦ ਕਰਦੇ ਹਾਂ, ਉਹ ਹਰੀ ਸਾਡੀ ਸਹਾਇਤਾ ਕਰਦਾ ਹੈ। ਉਹ ਹਰੀ, ਉਹ ਈਸ਼ਵਰ ਸਾਡੀ ਸਹਾਇਤਾ ਕਰਦਾ ਹੈ। ਗੁਰ ਕਿਰਪਾ ਤੇ ਹਰ ਮਨ ਵਸੇ, ਹੋਰਤ ਵਿਦ ਲਹਿਆ ਨਾ ਜਾਈ। ਪਰ ਉਹ ਹਰੀ ਸਾਡੇ ਮਨ ਦੇ ਵਿੱਚ ਕਿਵੇਂ ਵਸਦਾ ਹੈ? ਗੁਰ ਕਿਰਪਾ ਤੇ ਹਰ ਮਨ ਵਸੇ, ਜਿੱਥੇ ਹਰ ਅਰਾਧੀਏ ਤਿੱਥੇ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੇ। ਪਰ ਉਹ ਹਰੀ ਇੱਕ ਪੂਰੇ ਗੁਰੂ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਗੁਰੂ ਦੀ ਕਿਰਪਾ ਦੇ ਨਾਲ ਹੀ ਉਹ ਹਰੀ ਸਾਡੇ ਮਨ ਦੇ ਵਿੱਚ ਵਸਦਾ ਹੈ। ਗੁਰ ਕਿਰਪਾ ਤੇ ਹਰ ਮਨ ਵਸੇ, ਹੋਰ ਵਿਦ ਲਹਿਆ ਨਾ ਜਾਈ। ਇੱਕ ਪੂਰੇ ਗੁਰੂ ਦੀ ਕਿਰਪਾ ਤੋਂ ਬਿਨਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਉਹ ਹਰੀ ਸਾਡੇ ਮਨ ਦੇ ਵਿੱਚ ਨਹੀਂ ਵਸਦਾ ਹੈ ਤੇ ਉਸ ਹਰੀ ਨੂੰ, ਉਸ ਹਰੀ ਦੇ ਸਾਡੇ ਮਨ ਵਿੱਚ ਵਸਣ ਤੋਂ ਬਿਨਾਂ ਅਸੀਂ ਉਸ ਈਸ਼ਵਰ ਦਾ ਨਾਮ ਵੀ ਨਹੀਂ ਜਪ ਸਕਦੇ ਹਾਂ। ਅੱਗੇ 253 ਅੰਗ ਤੇ ਗੁਰੂ ਸਾਹਿਬ ਲਿਖਦੇ ਹਨ, ਸੋ ਜੀਵਤ ਜੇ ਜੀਵਤ ਜਪਿਆ, ਸੋ ਜੀਵਤ ਜੇ ਜੀਵਤ ਜਪਿਆ। ਕਿ ਜਿਉਂਦਾ ਉਹ ਹੈ ਜੋ ਜਿਉਂਦੇ ਜੀ ਹੀ ਉਸ ਦੇ ਸੱਚੇ ਨਾਮ ਦਾ ਸਿਮਰਨ ਕਰਦਾ ਹੈ। ਸਾਡੇ ਇਸ ਗੁਰੂ ਸਾਹਿਬ ਜੀ 253 ਅੰਗ ਤੇ ਪੰਜਵੇਂ ਪਾਤਸ਼ਾਹ ਲਿਖਦੇ ਹਨ ਕਿ ਜਿਉਂਦਾ ਉਹ ਇਨਸਾਨ ਹੈ ਜੋ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਦਾ ਹੈ। ਬਾਕੀ ਸਾਰਿਆਂ ਨੂੰ ਸਾਡੇ ਗੁਰੂ ਸਾਹਿਬ ਜੀ ਮੁਰਦੇ ਹੀ ਕਹਿੰਦੇ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ 659 ਅੰਗ ਤੇ ਲਿਖਦੇ ਹਨ, ਨੈਣੋ ਨੀਰ ਵਹੇ ਤਨ ਖੀਨਾ, ਨੈਣੋ ਨੀਰ ਵਹੇ ਤਨ ਖੀਨਾ, ਕੇਸ ਭਏ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਣੀ। ਕਿ ਹੇ ਇਨਸਾਨ, ਜਦੋਂ ਤੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਵਗਣ ਲੱਗ ਪਵੇਗਾ, ਨੈਣੋ ਨੀਰ ਵਹੇ ਤਨ ਖੀਨਾ, ਜਦੋਂ ਤੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਵਗਣ ਲੱਗ ਪਵੇਗਾ, ਤੇਰਾ ਜੋ ਸਰੀਰ ਹੈ ਪਿੰਜਰ ਹੋ ਜਾਵੇਗਾ, ਖੀਨਾ ਹੋ ਜਾਵੇਗਾ, ਭਾਵ ਕੰਮ ਕਰਨੋਂ ਹਟ ਜਾਵੇਗਾ।
ਭਏ ਕੇਸ ਦੁੱਧਵਾਨੀ, ਤੇਰੇ ਜੋ ਕੇਸ ਹਨ, ਜੋ ਤੇਰੇ ਕੇਸ ਹਨ, ਇਹ ਇੱਕ ਦਿਨ ਦੁੱਧ ਵਰਗੇ ਚਿੱਟੇ ਹੋ ਜਾਣੇ ਹਨ। ਕਿ ਤੇਰੇ ਅੱਖਾਂ ਵਿੱਚ ਇੱਕ ਦਿਨ ਤੇਰੀਆਂ ਅੱਖਾਂ ਵਿੱਚੋਂ ਪਾਣੀ ਵਗਣ ਲੱਗ ਜਾਣਾ ਹੈ, ਤੇਰਾ ਜੋ ਸਰੀਰ ਹੈ ਪਿੰਜਰ ਹੋ ਜਾਣਾ ਹੈ, ਤੇਰੇ ਜੋ ਕੇਸ ਹਨ ਇਹ ਦੁੱਧ ਵਰਗੇ ਚਿੱਟੇ ਹੋ ਜਾਣੇ ਹਨ। ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਣੀ। ਉਸ ਸਮੇਂ ਇਸ ਅਵਸਥਾ ਦੇ ਵਿੱਚ ਤੂੰ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਫਿਰ ਕਿਵੇਂ ਕਰੇਗਾ? ਇਸ ਕਰਕੇ ਗੁਰੂ ਸਾਹਿਬ ਸਮਝਾਉਂਦੇ ਹਨ ਕਿ ਹੁਣ ਇਨਸਾਨ ਤੇਰੇ ਕੋਲ ਸਮਾਂ ਹੈ, ਇਸ ਕਰਕੇ ਤੂੰ ਆਪਣੇ ਸੰਸਾਰ ਦੇ ਸਾਰੇ ਕੰਮ ਕਰਦੇ ਹੋਏ ਉਸ ਈਸ਼ਵਰ ਦਾ ਹਰ ਕੰਮ ਦੇ ਨਾਲ ਹਰ ਕੰਮ ਕਰਦੇ ਹੋਏ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਅੱਗੇ 1426 ਅੰਕ ਤੇ ਨੌਵੇਂ ਪਾਤਸ਼ਾਹ ਹੋਰ ਲਿਖਦੇ ਹਨ, ਸਿਰ ਕੰਪਿਓ ਤਨ ਡਗਮਗੇ, ਨੈਣ ਜੋਤ ਕੇ ਹੀਨ। ਕਿ ਹੇ ਇਨਸਾਨ, ਇੱਕ ਦਿਨ ਤੇਰਾ ਸਿਰ ਜੋ ਤੇਰਾ ਸਿਰ ਹੈ ਇੱਕ ਦਿਨ ਕੰਬਣ ਲੱਗ ਜਾਣਾ ਹੈ, ਤੇਰੇ ਤਨ ਜੋ ਤੇਰਾ ਸਰੀਰ ਹੈ ਇਹ ਡਗਮਗਾਉਣ ਲੱਗ ਜਾਣਾ ਹੈ। ਕਿ ਤੇਰਾ ਜੋ ਇਹ ਸਿਰ ਹੈ ਇੱਕ ਦਿਨ ਕੰਬਣ ਲੱਗ ਜਾਣਾ ਹੈ, ਤੇਰਾ ਜੋ ਤਨ ਹੈ ਇਹ ਡਗਮਗਾਉਣ ਲੱਗ ਜਾਣਾ ਹੈ। ਨੈਣ ਜੋਤ ਕੇ ਹੀਨ, ਤੇਰੇ ਅੱਖਾਂ ਦੇ ਵਿੱਚੋਂ, ਤੇਰੀਆਂ ਅੱਖਾਂ ਦੇ ਵਿੱਚੋਂ ਵੀ ਜੋਤ ਚਲੀ ਜਾਣੀ ਹੈ। ਕਹੋ ਨਾਨਕ ਇਸ ਬਿਪਤ ਮੈਂ ਕਬੂ ਨਾ ਹਰ ਰਸ ਲੀਨ। ਫਿਰ ਤੂੰ ਸਾਡੇ ਗੁਰੂ ਸਾਹਿਬ ਸਮਝਾਉਂਦੇ ਹਨ, ਨੌਵੇਂ ਪਾਤਸ਼ਾਹ ਜੀ 1426 ਅੰਕ ਤੇ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਜਦੋਂ ਤੇਰਾ ਸਿਰ ਕੰਬਣ ਲੱਗ ਜਾਣਾ ਹੈ, ਤੇਰਾ ਤਨ ਡਗਮਗਾਉਣ ਲੱਗ ਜਾਣਾ ਹੈ, ਤੇਰੀਆਂ ਅੱਖਾਂ ਦੀ ਜੋਤ ਚਲੀ ਜਾਣੀ ਹੈ, ਤੇਰਾ ਜੋ ਗਲਾ ਹੈ ਉਹ ਰੁਕ ਜਾਣਾ ਹੈ, ਤੂੰ ਉਸ ਸਮੇਂ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਫਿਰ ਕਿਵੇਂ ਕਰੇਗਾ? ਤੂੰ ਉਸ ਸਮੇਂ ਫਿਰ ਸੱਚੇ ਨਾਮ ਦਾ ਸਿਮਰਨ ਕਿਵੇਂ ਕਰੇਗਾ? ਇਸ ਕਰਕੇ ਹੁਣ ਤੇਰੇ ਕੋਲ ਸਮਾਂ ਹੈ, ਤੇਰੇ ਕੋਲ ਤਾਕਤ ਹੈ, ਇਸ ਕਰਕੇ ਤੂੰ ਉਸ ਈਸ਼ਵਰ ਦੇ ਸੱਚੇ ਨਾਮ ਦਾ ਹਰ ਸਵਾਸ ਦੇ ਨਾਲ ਸਿਮਰਨ ਕਰ। ਅੱਗੇ 724 ਅੰਕ ਤੇ ਗੁਰੂ ਸਾਹਿਬ ਲਿਖਦੇ ਹਨ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੇ ਸਾਹ। ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੇ ਸਾਹ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜਿੰਨੀ ਦੇਰ ਤੱਕ ਵੀ ਤੇਰੇ ਸਰੀਰ ਦੇ ਵਿੱਚ ਸਵਾਸ ਚੱਲਦੇ ਹਨ, ਤੂੰ ਹਰ ਸਵਾਸ ਦੇ ਨਾਲ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਅੱਗੇ 1159 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕਿ ਹੇ ਇਨਸਾਨ, ਤੈਨੂੰ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਜੋ ਪੂਰਾ ਗੁਰੂ ਹੁੰਦਾ ਹੈ, ਪੂਰਾ ਸਤਿਗੁਰੂ ਹੁੰਦਾ ਹੈ, ਪੂਰਾ ਬ੍ਰਹਮ ਗਿਆਨੀ ਹੁੰਦਾ ਹੈ, ਉਸ ਦੀ ਸੇਵਾ ਕਰਨ ਵਾਸਤੇ ਤੇ ਭਗਤੀ ਕਰਨ ਵਾਸਤੇ ਤੈਨੂੰ ਇਹ ਮਾਨਸ ਦਾ ਸਰੀਰ ਪ੍ਰਾਪਤ ਹੋਇਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਐਸੇ ਗੁਰੂ ਦੀ ਸੇਵਾ ਕਰਨ ਵਾਸਤੇ ਤੇ ਭਗਤੀ ਕਰਨ ਵਾਸਤੇ ਤੈਨੂੰ ਇਹ ਮਨੁੱਖ ਦਾ ਜਨਮ ਪ੍ਰਾਪਤ ਹੋਇਆ ਹੈ। ਇਸ ਦੇਹੀ ਕੋ ਸਿਮਰੇ ਦੇਵ, ਇਸ ਦੇਹੀ ਨੂੰ ਤਾਂ ਵੱਡੇ ਵੱਡੇ ਦੇਵਤੇ ਰਿਸ਼ੀ ਮੁਨੀ ਵੀ ਲੱਭਦੇ ਫਿਰਦੇ ਹਨ ਕਿ ਸਾਨੂੰ ਇਹ ਮਨੁੱਖ ਦਾ ਜਾਮਾ ਮਿਲ ਜਾਵੇ, ਅਸੀਂ ਵੀ ਇੱਕ ਪੂਰੇ ਗੁਰੂ ਦੀ ਸੇਵਾ ਕਰੀਏ ਤੇ ਅਸੀਂ ਵੀ ਉਸ ਈਸ਼ਵਰ ਦੀ ਭਗਤੀ ਕਰੀਏ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੈਨੂੰ ਇਹ ਮਨੁੱਖ ਦੇਹ ਪ੍ਰਾਪਤ ਹੋਈ ਹੈ, ਕਿ ਹੇ ਇਨਸਾਨ, ਤੈਨੂੰ ਇਹ ਦੁਰਲੱਭ ਮਨੁੱਖ ਦੇਹ ਪ੍ਰਾਪਤ ਹੋਈ ਹੈ, ਸੋ ਦੇਹੀ ਭਜ ਹਰ ਕੀ ਸੇਵ। ਤੂੰ ਇਸ ਦੇਹੀ ਦੇ ਵਿੱਚ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ ਲੈ। ਭਜੋ ਗੋਬਿੰਦ ਭੂਲ ਮਤ ਜਾਓ, ਤੂੰ ਈਸ਼ਵਰ ਦੇ ਸੱਚੇ ਨਾਮ ਦਾ ਹਰ ਸਵਾਸ ਦੇ ਨਾਲ ਸਿਮਰਨ ਕਰ, ਤੂੰ ਉਸ ਦੇ ਸਿਮਰਨ ਨੂੰ ਮਤ ਭੁੱਲ, ਤੂੰ ਉਸ ਦੇ ਸਿਮਰਨ ਨੂੰ ਮਤ ਭੁੱਲ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੋ ਲਾਹੋ। ਸਾਡੇ ਗੁਰੂ ਸਾਹਿਬ ਜੀ 1159 ਅੰਗ ਤੇ ਲਿਖਦੇ ਹਨ ਕਿ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ, ਉਸ ਦੀ ਭਗਤੀ ਕਰਨੀ ਤੇ ਇੱਕ ਪੂਰੇ ਗੁਰੂ ਦੀ, ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਪੂਰੇ ਗੁਰੂ ਦੀ ਸੇਵਾ ਕਰਨੀ ਤੇ ਭਗਤੀ ਕਰਨੀ ਹੀ ਇਸ ਮਾਨਸ ਜਨਮ ਦਾ ਜੋ ਹੈ ਲਕਸ਼ ਹੈ, ਇਸ ਮਾਨਸ ਜਨਮ ਦਾ ਲਕਸ਼ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬੇ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੋ ਲਾਹੋ। ਸਾਡੇ ਗੁਰੂ ਸਾਹਿਬ ਜੀ ਗੁਰਬਾਣੀ ਦੇ ਵਿੱਚ ਹੋਰ ਲਿਖਦੇ ਹਨ, ਗੋਬਿੰਦ ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਨ ਕੀ ਭਉ ਭਗਤ ਨਹੀਂ ਸਾਧੀ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਨ ਕੀ ਭਉ ਭਗਤ ਨਹੀਂ ਸਾਧੀ। ਸਾਡੇ ਗੁਰੂ ਸਾਹਿਬ ਜੀ ਆਪਣੇ ਉੱਪਰ ਬਾਣੀ ਨੂੰ ਢਾਲ ਕੇ ਸਾਨੂੰ ਇਸ ਬਾਣੀ ਦੇ ਵਿੱਚ, ਸਾਨੂੰ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਹਨ ਕਿ ਹੇ ਇਨਸਾਨ, ਜਿਸ ਈਸ਼ਵਰ ਨੇ ਤੈਨੂੰ ਇਹ ਸੁੰਦਰ ਸਰੀਰ ਦਿੱਤਾ ਹੈ, ਉਸ ਦੀ ਤੂੰ ਕੋਈ ਭਗਤੀ ਹੀ ਨਹੀਂ ਕੀਤੀ, ਉਸ ਦੀ ਤਾਂ ਤੂੰ ਕੋਈ ਭਗਤੀ ਹੀ ਨਹੀਂ ਕਰਦਾ, ਤੂੰ ਤਾਂ ਇੱਕ ਬਹੁਤ ਹੀ ਵੱਡਾ ਅਪਰਾਧੀ ਹੈ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਨ ਕੀ ਭਉ ਭਗਤ ਨਹੀਂ ਸਾਧੀ। ਸਾਡੇ ਗੁਰੂ ਸਾਹਿਬ ਜੀ ਆਪਣੇ ਉੱਪਰ ਬਾਣੀ ਢਾਲ ਕੇ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਤਾਂ ਬਹੁਤ ਹੀ ਵੱਡਾ ਅਪਰਾਧੀ ਹੈ, ਜਿਸ ਈਸ਼ਵਰ ਨੇ ਤੈਨੂੰ ਇਹ ਸਰੀਰ ਦਿੱਤਾ ਹੈ, ਤੂੰ ਉਸ ਦੀ ਕਦੇ ਭਗਤੀ ਹੀ ਨਹੀਂ ਕੀਤੀ ਹੈ। ਅੱਗੇ 790 ਅੰਗ ਤੇ ਗੁਰੂ ਸਾਹਿਬ ਲਿਖਦੇ ਹਨ, ਫਿੱਟ ਅਵੇਹਾ ਜੀਵਿਆ, ਜਿਤ ਖਾਏ ਵਧਾਇਆ ਪੇਟ।
ਫਿੱਟ ਅਵੇਹਾ ਜੀਵਿਆ, ਜਿਤ ਖਾਏ ਵਧਾਇਆ ਪੇਟ। ਇਸ ਸ਼ਬਦ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਸਾਨੂੰ ਫਟਕਾਰਾਂ ਪਾ ਕੇ ਸਮਝਾਉਂਦੇ ਹਨ। ਇਸ ਸ਼ਬਦ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਸਾਨੂੰ ਫਟਕਾਰਾਂ ਪਾ ਕੇ ਸਮਝਾਉਂਦੇ ਹਨ ਕਿ ਹੇ ਇਨਸਾਨ, ਜੇਕਰ ਤੂੰ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਨਹੀਂ ਕਰਦਾ, ਜੇਕਰ ਤੂੰ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਨਹੀਂ ਕਰਦਾ, ਤਾਂ ਤੇਰੇ ਇਸ ਜਿਉਣ ਦੇ ਫਿੱਟ ਲਾਹਨਤ ਹੈ, ਤਾਂ ਤੇਰੇ ਇਸ ਜਿਉਣ ਦੇ 100-100 ਵਾਰ ਫਿੱਟ ਲਾਹਨਤ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ, ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ ਆਪਣੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ ਆਪਣੇ ਹਰ ਕੰਮ ਕਰਦੇ ਹੋਏ ਉਸ ਨਾਮ ਦਾ, ਉਸ ਸੱਚੇ ਨਾਮ ਦਾ ਸਿਮਰਨ ਕਰਨਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸੰਤ ਸਾਧੂ ਬ੍ਰਹਮ ਗਿਆਨੀ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ ਆਪਣੇ ਹਰ ਇੱਕ ਕੰਮ ਕਰਦੇ ਹੋਏ ਉਸ ਨਾਮ ਦਾ ਸਿਮਰਨ ਕਰਨਾ ਹੈ ਅਤੇ ਆਪਣਾ ਜੀਵਨ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।